ਜੰਡਿਆਲਾ ਗੁਰੂ ਦਾ ਰਹਿਣ ਵਾਲਾ ਅੱਠ ਸਾਲ ਦਾ ਮਾਸੂਮ ਬੱਚਾ ਅਸ਼ਮੀਤ ਸਿੰਘ, ਜੋ ਕਿ ਇੱਕ ਖਤਰਨਾਕ ਬਿਮਾਰੀ ਡੀਐਮਡੀ ਦੇ ਨਾਲ ਜੂਝ ਰਿਹਾ ਹੈ। ਡੀਐਮਡੀ ਇੱਕ ਅਜਿਹੀ ਬਿਮਾਰੀ ਹੈ ਜਿਸ ਦਾ ਇਲਾਜ ਭਾਰਤ ਦੇ ਵਿੱਚ ਕਰਾਉਣਾ ਅਸੰਭਵ ਹੈ, ਜੋ ਕਿ ਇੱਕ ਲਾ ਇਲਾਜ ਬਿਮਾਰੀ ਹੈ। ਇਸੇ ਕਰਕੇ ਜੋ ਲੋਕ ਨੇ ਉਹ ਮਜਬੂਰਨ ਬਾਹਰਲੇ ਮੁਲਕਾਂ ਵੱਲ ਭੱਜਦੇ ਨੇ ਇਸ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ। ਅਜਿਹਾ ਹੀ ਕੁਝ ਇਸ ਪਰਿਵਾਰ ਦੇ ਨਾਲ ਵੀ ਹੋਇਆ ਹੈ, ਜਿੱਥੇ ਅੱਠ ਸਾਲ ਦਾ ਮਾਸੂਮ ਬੱਚਾ ਡੀਐਮਡੀ ਬਿਮਾਰੀ ਦੇ ਨਾਲ ਪੀੜਿਤ ਹੈ। ਦਿੱਲੀ ਦੇ ਏਮਸ ਹਸਪਤਾਲ ਦੇ ਵਿੱਚ ਅਸ਼ਮੀਤ ਦਾ ਇਲਾਜ ਚੱਲ ਰਿਹਾ, ਲੇਕਿਨ ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਸ ਦਾ ਜੋ ਇਲਾਜ ਹੈ ਉਹ ਭਾਰਤ ਦੇ ਵਿੱਚ ਅਸੰਭਵ ਹੈ। ਇਸੇ ਕਰਕੇ ਉਹਨਾਂ ਦੇ ਵੱਲੋਂ ਯੂ ਐਸ ਏ ਦੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਯੂ ਐਸ ਏ ਦੇ ਡਾਕਟਰਾਂ ਦੇ ਵੱਲੋਂ ਇਸ ਇਲਾਜ ਦੀ ਜੋ ਕੀਮਤ ਹੈ ਉਹ ਸਤਾਈ ਕਰੋੜ ਰੁਪਏ ਦੱਸੀ ਗਈ ਹੈ। ਸਤਾਈ ਕਰੋੜ ਰੁਪਏ ਥੋੜੇ ਨਹੀਂ ਹੁੰਦੇ। ਇੱਕ ਮਿਡਲ ਕਲਾਸ ਫੈਮਿਲੀ ਦੇ ਲਈ ਇੰਨੀ ਰਕਮ ਇਕੱਠੀ ਕਰਨੀ ਬੇਹੱਦ ਮੁਸ਼ਕਿਲ ਹੈ। ਤਾਂ ਉੱਥੇ ਹੀ ਪੀੜਿਤ ਪਰਿਵਾਰ ਦੇ ਵੱਲੋਂ ਇਸ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਲਈ ਲੋਕਾਂ ਤੋਂ ਗੁਹਾਰ ਲਗਾਈ ਜਾ ਰਹੀ ਹੈ। ਸਾਰੇ ਦੇਸ਼ ਵਾਸੀਆਂ ਤੋਂ ਮਦਦ ਕਰਨ ਦੇ ਲਈ ਪੀੜਿਤ ਬੱਚੇ ਦੀ ਮਾਂ ਦੇ ਵੱਲੋਂ ਸਹਾਇਤਾ ਮੰਗੀ ਜਾ ਰਹੀ ਹੈ, ਗੁਹਾਰ ਲਗਾਈ ਜਾ ਰਹੀ ਹੈ। ਤਾਂ ਵੱਧ ਚੜ੍ਹ ਕੇ ਤੁਸੀਂ ਸਾਰੇ ਇਸ ਬੱਚੇ ਦੀ ਮਦਦ ਕਰਨ ਦੇ ਲਈ ਅੱਗੇ ਆਓ, ਕਿਉਂਕਿ ਸਾਡਾ ਇੱਕ ਇੱਕ ਰੁਪਈਆ ਵੀ ਇਸ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ। ਤਾਂ ਜ਼ਿਕਰਯੋਗ ਹੈ ਕਿ ਇਸ ਬੱਚੇ ਦੇ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਜੋ ਨੇ ਉਹ ਦੇਸ਼ ਦੀ ਸੇਵਾ ਨਿਭਾ ਚੁੱਕੀਆਂ ਨੇ। ਉਸ ਦਾ ਦਾਦਾ, ਇਸ ਬੱਚੇ ਦਾ ਪਿਤਾ ਤੇ ਉਸ ਦਾ ਪੜਦਾਦਾ ਆਰਮੀ ਦੇ ਵਿੱਚ ਸੇਵਾ ਨਿਭਾ ਚੁੱਕੇ ਨੇ, ਦੇਸ਼ ਦੀ ਸੇਵਾ ਕਰਦੇ ਨੇ। ਸੋ ਇਸੇ ਕਰਕੇ ਵੱਧ ਚੜ੍ਹ ਕੇ ਇਸ ਬੱਚੇ ਦੀ ਮਦਦ ਕਰੋ ਤਾਂ ਜੋ ਇਹ ਬੱਚਾ ਡੀਐਮਡੀ ਨਾਮਕ ਬਿਮਾਰੀ ਦਾ ਸਾਹਮਣਾ ਕਰ ਸਕੇ। ਯੂਐਸਏ ਦੇ ਵਿੱਚ ਇਸ ਬੱਚੇ ਦਾ ਇਲਾਜ ਦੱਸਿਆ ਜਾ ਰਿਹਾ ਹੈ। ਜੰਡਿਆਲਾ ਗੁਰੂ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ on air. ਜੰਡਿਆਲਾ ਗੁਰੂ ਦਾ ਰਹਿਣ ਵਾਲਾ ਅੱਠ ਸਾਲ ਦਾ ਮਾਸੂਮ ਬੱਚਾ ਅਸ਼ਮੀਤ ਸਿੰਘ, ਜੋ ਕਿ ਇੱਕ ਖਤਰਨਾਕ ਬਿਮਾਰੀ ਡੀਐਮਡੀ ਦੇ ਨਾਲ ਜੂਝ ਰਿਹਾ ਹੈ। ਡੀਐਮਡੀ ਇੱਕ ਅਜਿਹੀ ਬਿਮਾਰੀ ਹੈ ਜਿਸ ਦਾ ਇਲਾਜ ਭਾਰਤ ਦੇ ਵਿੱਚ ਕਰਾਉਣਾ ਅਸੰਭਵ ਹੈ, ਜੋ ਕਿ ਇੱਕ ਲਾ ਇਲਾਜ ਬਿਮਾਰੀ ਹੈ। ਇਸੇ ਕਰਕੇ ਜੋ ਲੋਕ ਨੇ ਉਹ ਮਜਬੂਰਨ ਬਾਹਰਲੇ ਮੁਲਕਾਂ ਵੱਲ ਭੱਜਦੇ ਨੇ ਇਸ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ। ਅਜਿਹਾ ਹੀ ਕੁਝ ਇਸ ਪਰਿਵਾਰ ਦੇ ਨਾਲ ਵੀ ਹੋਇਆ ਹੈ, ਜਿੱਥੇ ਅੱਠ ਸਾਲ ਦਾ ਮਾਸੂਮ ਬੱਚਾ ਡੀਐਮਡੀ ਬਿਮਾਰੀ ਦੇ ਨਾਲ ਪੀੜਿਤ ਹੈ। ਦਿੱਲੀ ਦੇ ਏਮਸ ਹਸਪਤਾਲ ਦੇ ਵਿੱਚ ਅਸ਼ਮੀਤ ਦਾ ਇਲਾਜ ਚੱਲ ਰਿਹਾ, ਲੇਕਿਨ ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਸ ਦਾ ਜੋ ਇਲਾਜ ਹੈ ਉਹ ਇਹ ਪੈਚ ਕਿ ਇਸ ਦਾ ਜੋ ਇਲਾਜ ਹੈ ਉਹ ਭਾਰਤ ਦੇ ਵਿੱਚ ਅਸੰਭਵ ਹੈ। ਇਸੇ ਕਰਕੇ ਉਹਨਾਂ ਦੇ ਵੱਲੋਂ ਯੂ ਐਸ ਏ ਦੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਯੂ ਐਸ ਏ ਦੇ ਡਾਕਟਰਾਂ ਦੇ ਵੱਲੋਂ ਇਸ ਇਲਾਜ ਦੀ ਜੋ ਕੀਮਤ ਹੈ ਉਹ ਸਤਾਈ ਕਰੋੜ ਰੁਪਏ ਦੱਸੀ ਗਈ ਹੈ। ਸਤਾਈ ਕਰੋੜ ਰੁਪਏ ਥੋੜੇ ਨਹੀਂ ਹੁੰਦੇ। ਇੱਕ ਮਿਡਲ ਕਲਾਸ ਫੈਮਿਲੀ ਦੇ ਲਈ ਇੰਨੀ ਰਕਮ ਇਕੱਠੀ ਕਰਨੀ ਬੇਹੱਦ ਮੁਸ਼ਕਿਲ ਹੈ। ਤਾਂ ਉੱਥੇ ਹੀ ਪੀੜਿਤ ਪਰਿਵਾਰ ਦੇ ਵੱਲੋਂ ਇਸ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਲਈ ਲੋਕਾਂ ਤੋਂ ਗੁਹਾਰ ਲਗਾਈ ਜਾ ਰਹੀ ਹੈ। ਸਾਰੇ ਦੇਸ਼ ਵਾਸੀਆਂ ਤੋਂ ਮਦਦ ਕਰਨ ਦੇ ਲਈ ਪੀੜਿਤ ਬੱਚੇ ਦੀ ਮਾਂ ਦੇ ਵੱਲੋਂ ਸਹਾਇਤਾ ਮੰਗੀ ਜਾ ਰਹੀ ਹੈ, ਗੁਹਾਰ ਲਗਾਈ ਜਾ ਰਹੀ ਹੈ। ਤਾਂ ਵੱਧ ਚੜ੍ਹ ਕੇ ਤੁਸੀਂ ਸਾਰੇ ਇਸ ਬੱਚੇ ਦੀ ਮਦਦ ਕਰਨ ਦੇ ਲਈ ਅੱਗੇ ਆਓ, ਕਿਉਂਕਿ ਸਾਡਾ ਇੱਕ ਇੱਕ ਰੁਪਈਆ ਵੀ ਇਸ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ। ਤਾਂ ਜ਼ਿਕਰਯੋਗ ਹੈ ਕਿ ਇਸ ਬੱਚੇ ਦੇ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਜੋ ਨੇ ਉਹ ਦੇਸ਼ ਦੀ ਸੇਵਾ ਨਿਭਾ ਚੁੱਕੀਆਂ ਨੇ। ਉਸ ਦਾ ਦਾਦਾ, ਇਸ ਬੱਚੇ ਦਾ ਪਿਤਾ ਤੇ ਉਸ ਦਾ ਪੜਦਾਦਾ ਆਰਮੀ ਦੇ ਵਿੱਚ ਸੇਵਾ ਨਿਭਾ ਚੁੱਕੇ ਨੇ, ਦੇਸ਼ ਦੀ ਸੇਵਾ ਕਰਦੇ ਨੇ। ਸੋ ਇਸੇ ਕਰਕੇ ਵੱਧ ਚੜ੍ਹ ਕੇ ਇਸ ਬੱਚੇ ਦੀ ਮਦਦ ਕਰੋ ਤਾਂ ਜੋ ਇਹ ਬੱਚਾ ਡੀਐਮਡੀ ਨਾਮਕ ਬਿਮਾਰੀ ਦਾ ਸਾਹਮਣਾ ਕਰ ਸਕੇ। ਯੂਐਸਏ ਦੇ ਵਿੱਚ ਇਸ ਬੱਚੇ ਦਾ ਇਲਾਜ ਦੱਸਿਆ ਜਾ ਰਿਹਾ ਹੈ। ਜੰਡਿਆਲਾ ਗੁਰੂ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ on air.
ਮੇਰਾ ਬੇਟਾ ਅ, ਨੌ- ਅੱਜ ਅੱਠ ਸਾਲ ਹੈ, ਨੌਂ ਸਾਲ ਦਾ ਹੋ ਜਾਏਗਾ। ਉਹਨੂੰ ਡੀਐਮਡੀ ਹੈ। ਇਹ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਹੁੰਦੀ ਹੈ, ਇੱਕ ਜੈਨੇਟਿਕ ਡਿਜ਼ੀਜ਼ ਹੈ।
ਇਹ ਤਿੰਨ ਹਜ਼ਾਰ ਬੱਚਿਆਂ ਚੋਂ ਕਿਸੇ ਇੱਕ ਨੂੰ ਹੁੰਦੀ ਹੈ। ਇਹਦੇ 'ਚ ਬਹੁਤ ਵੈਰਾਈਟੀਆਂ ਨੇ ਤੇ ਮੇਰੇ ਬੇਟੇ ਦੀ ਜਿਹੜੀ ਐਗਜ਼ੌਨ ਸਕਿਪਿੰਗ ਹੈ, ਉਹ ਤਿੰਨ ਤੋਂ ਲੈ ਕੇ ਸੱਤ ਆ। ਇਹਦੇ 'ਚ ਜਿੱਦਾਂ ਕੋਈ ਬੱਚਾ ਨਿੱਕਾ ਹੁੰਦਾ, ਉਹਦੇ ਤੋਂ ਹੀ ਇਹਨੂੰ ਸਿੰਪਟਮਸ ਵਿਖਾਈ ਦਿੰਦੇ, ਜਿੱਦਾਂ ਉਹਨਾਂ ਤੁਰਨਾ ਬਹੁਤ ਔਖਾ ਜਿਹਾ ਹੋ ਜਾਂਦਾ ਆ ਤੇ ਉਹਦਾ ਵੀ ਉਹਦਾ ਜਦੋਂ ਜਿੱਦਾਂ ਜਿੱਦਾਂ ਵਾਧੇ ਪੈਂਦਾ ਆ, ਉਹਦੀ ਵੀਕਨੈਸ ਹੋ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ।
ਕੱਟ ਕੇ ਕਰ, ਕੱਟ ਕੇ ਕਰ ਹੁਣ ਜਿਹੜਾ ਇਲਾਜ ਇਹਦਾ ਵਾ, ਉਹ ਕਿੱਥੋਂ ਚੱਲਦਾ ਪਿਆ?
ਇਹ ਏਮਸ ਤੋਂ ਚੱਲਦਾ ਪਿਆ ਤੇ ਆਪਣੇ ਮੇਰੇ ਹਸਬੈਂਡ ਆਰਮੀ 'ਚ ਹੈ। ਆਰਮੀ ਦਾ ਸਭ ਤੋਂ ਵੱਡਾ ਹਸਪੀਟਲ ਹੈ ਆਰ ਐਨ ਆਰ, ਤੇ ਉੱਥੋਂ ਤੇ ਏਮਸ ਤੋਂ ਸਾਨੂੰ ਪ੍ਰਿਸਕ੍ਰਿਪਸ਼ਨ ਮਿਲਿਆ ਕਿ ਇਹਦਾ ਟਰੀਟਮੈਂਟ ਹੈਗਾ ਆ। ਕਿਸੇ ਇੱਕ ਕਰੋੜ 'ਚੋਂ ਇੱਕ ਬੱਚੇ ਨੂੰ ਇਹ ਟਰੀਟਮੈਂਟ ਨਸੀਬ ਹੁੰਦਾ ਹੈ ਤੇ ਆਹ ਟਰੀਟਮੈਂਟ ਵਿਦ ਪ੍ਰੋਪਰ ਡਾਕੂਮੈਂਟੇਸ਼ਨ, ਨਾਲੇ ਸਾਰੇ ਜਿੰਨੇ ਵੀ ਆਪਣੇ ਆਲ ਓਵਰ ਇੰਡੀਆ ਦੇ ਜਿੰਨੇ ਵੀ ਵੱਡੇ ਜਿੰਨੇ ਆਪਣੇ ਡਾਕਟਰਸ ਹੁੰਦੇ, ਉਹਨਾਂ ਦੇ ਸਟੈਂਪ, ਸਾਈਨ ਸਭ ਕੁਝ ਹੈਗੇ ਇਹਦੇ 'ਚ।
ਹੋਰ ਕਰਕੇ।
ਤੇ ਇਹਦੇ 'ਚ ਸਭ ਕੁਝ ਮੈਂਸ਼ਨ ਕੀਤਾ ਗਿਆ ਆ ਕਿ ਕਿੱਦਾਂ ਕਿੰਨੇ ਰੁਪਏ ਲੱਗਣਗੇ। ਆਹ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਹੈ, ਇਹਦਾ ਮਤਲਬ ਹੈ ਸਤਾਈ ਕਰੋੜ। ਇਹ ਵਨ ਟਾਈਮ ਟਰੀਟਮੈਂਟ ਹੈ ਜੈਨੇਟਿਕ ਦਾ। ਇਹ ਸਤਾਈ ਕਰੋੜ ਨਾਲ ਇਹ ਬੱਚੇ ਦੀ ਜ਼ਿੰਦਗੀ ਹੋਰ ਅੱਗੇ ਵੱਧ ਸਕਦੀ ਹੈ ਤੇ ਇਹਨੂੰ ਇੱਕੋ ਟਾਈਮ 'ਚ ਸਾਰਾ ਬੈਨੀਫਿਟ ਮਿਲ ਸਕਦਾ ਹੈ। ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਦਾਂ ਮੇਰੇ ਹਸਬੈਂਡ ਆਰਮੀ 'ਚ ਆ ਤੇ ਇੱਕ ਜਵਾਨ, ਮੇਰੇ ਸਾਰੀ ਪੀੜ੍ਹੀ, ਮੇਰੇ ਸਹੁਰਾ ਸਾਹਿਬ ਵੀ ਆਰਮੀ 'ਚ ਸੀ, ਸਾਡੀ ਚਾਰ ਪੀੜ੍ਹੀਆਂ ਤੋਂ ਸਾਰੇ ਸੇਵਾ ਕਰ ਰਹੇ ਇਸ ਦੇਸ਼ ਦੀ। ਤੇ ਹੁਣ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਜਿੰਨਾ ਹੋ ਸਕੇ ਮੇਰੇ ਬੱਚੇ ਦੀ ਹੈਲਪ ਕਰੋ, ਜਿੰਨਾ ਹੋ ਸਕੇ। ਆਪਾਂ ਇਹਦੀ ਕਰਾਊਡ ਫੰਡਿੰਗ ਸਟਾਰਟ ਕਰਾਈ ਹੈ, ਜਿਹੜਾ ਮੈਂ ਸਾਰਿਆਂ ਨੂੰ ਦੱਸ ਦੂੰਗੀ, ਉਹ ਇੰਪੈਕਟ ਗੁਰੂ ਤੋਂ ਹੈ। ਤੇ ਜਿੰਨਾ ਕੋਈ ਕਿੰਨੇ ਵੀ ਦਾਨ ਕਰਦਾ ਹੈ, ਕਿੰਨੇ ਵੀ ਪਾਉਂਦਾ ਹੈ ਮੇਰੇ ਬੱਚੇ ਦੀ ਜ਼ਿੰਦਗੀ ਲਈ, ਉਹ ਮੇਰੇ ਲਈ ਬਹੁਤ ਆ। ਤੇ ਜਿੰਨਾ ਹੋ ਸਕੇ ਉਹਨੂੰ ਸ਼ੇਅਰ ਕਰੋ ਕਿ ਜਿੰਨਾ ਛੇਤੀ ਹੋ ਸਕੇ ਮੇਰੇ ਬੱਚੇ ਦਾ ਟਰੀਟਮੈਂਟ ਸਟਾਰਟ ਹੋ ਸਕੇ। ਸਾਨੂੰ ਆਹ ਫਰਵਰੀ ਤੱਕ ਦਾ ਟਾਈਮ ਮਿਲਿਆ ਹੋਇਆ ਹੈ ਕਿ ਅਸੀਂ ਇਹ ਪੈਸਾ ਜਿੰਨੀ ਛੇਤੀ ਹੋ ਸਕੇ ਕਲੈਕਟ ਕਰਨ। ਤੇ ਪਲੀਜ਼ ਸਾਰੀ ਦੁਨੀਆ ਤੋਂ, ਆਪਣੇ ਸਾਰੇ ਭਾਈਆਂ ਤੋਂ, ਮੇਰਾ ਭੈਣਾਂ ਤੋਂ, ਸਭ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ ਬੱਚੇ ਦੀ ਹੈਲਪ ਕਰਨ ਤੇ ਜਿੰਨਾ ਹੋ ਸਕੇ ਪੈਸਾ ਪਾਉਣ ਛੇਤੀ ਛੇਤੀ ਮੈਂ ਆਪਣੇ ਬੱਚੇ, ਕਿਉਂਕਿ ਮੈਂ ਇੱਕ ਮਾਂ ਆ ਤੇ ਸਾਰਿਆਂ ਨੂੰ ਪਤਾ ਹੈ ਕਿ ਮਾਂ ਲਈ ਆਪਣੇ ਬੱਚੇ ਤੋਂ ਵੱਧ ਕੁਛ ਨਹੀਂ ਹੁੰਦਾ ਜ਼ਿੰਦਗੀ 'ਚ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਆਪਣੇ ਭਾਈ ਸਾਰੇ ਮੈਨੂੰ ਹੈਲਪ ਕਰਨ ਤੇ ਜਿੰਨੀ ਛੇਤੀ ਹੋ ਸਕੇ ਮੈਂ ਉਹਦਾ ਟਰੀਟਮੈਂਟ ਸਟਾਰਟ ਕਰਾ ਸਕਾਂ।